ਲੋਕ ਅੱਜ ਕੱਲ ਅਸੀਂ ਤੜਕੇ ਦੇ ਸਵੇਰ ਦੇ ਅੱਠ ਵਜੇ ਦੇ ਲੱਗੇ ਪਿੰਡਾਂ 'ਚ, ਲੋਕ ਇਹ ਕਹੀ ਜਾਂਦੇ ਵੀ ਜੇ ਅੱਜ ਵਿਧਾਨ ਸਭਾ ਦੀਆਂ ਵੋਟਾਂ ਆ ਜਾਣ, ਮੇਰੇ ਖਿਆਲ 'ਚ ਇੱਕ ਸੌ ਸਤਾਰਾਂ ਸੀਟਾਂ ਹੀ ShiromaniAkaliDal ਜਿੱਤ ਸਕਦਾ। ਤੇ ਬਹੁਤ ਵੱਡਾ ਲੋਕ ਇੰਨਾ ਅੱਕ ਚੁੱਕੇ ਆ ਕਿ ਜਿਹੜੇ ਝਾੜੂ ਦੇ ਵਰਕਰ ਸੀਗੇ, ਮੁੰਡੇ ਨੌਜਵਾਨ, ਉਹਨਾਂ ਦੇ ਮੂਹਰੇ ਲੱਗ ਕੇ ਉਹਨਾਂ ਨੇ ਕੰਮ ਕੀਤਾ, ਉਹ ਵੀ ਸਾਡੇ ਨਾਲ ਅੱਜ ਵੱਡੀ ਪੱਧਰ ਤੇ ਜੁੜ ਕੇ ਕੰਮ ਕਰ ਰਹੇ ਆ।
ਕਾਂਗਰਸ ਵੀ ਨੇ ਵੀ ਪੰਜ ਸਾਲ ਹੱਥ ਤੇ ਹੱਥ ਧਰ ਕੇ ਬੈਠੇ ਰਹੇ ਆ ਤੇ ਆਮ ਆਦਮੀ ਤੁਸੀਂ ਸਿੱਟਾ ਦੇਖ ਹੀ ਰਹੇ ਹੋ ਕੀ ਕੰਮ ਕੀਤੇ ਆ।
ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਨੂੰ ਲੈ ਕੇ ਅੱਜ ਪ੍ਰਚਾਰ ਦਾ ਆਖਰੀ ਦਿਨ ਹੈ। ਸ਼ਾਮ ਨੂੰ ਪ੍ਰਚਾਰ ਆ ਜਿਹੜਾ ਥੰਮ ਜਾਵੇਗਾ। ਉਸ ਤੋਂ ਪਹਿਲਾਂ ਵੱਡੀ ਗਿਣਤੀ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ। ਇਸ ਵਕਤ ਮੌਜੂਦਾ ਪਿੰਡ ਭੋਖੜਾ ਵਿਖੇ, ਜਿੱਥੇ ਪਿੰਡ ਭੋਖੜਾ ਅ, ਗਿੱਲਪੱਤੀ ਜ਼ੋਨ ਦੇ ਜਿਹੜੇ ਉਮੀਦਵਾਰ ਨੇ ਚੋ- ਚੋਣ ਪ੍ਰਚਾਰ ਕਰ ਰਹੇ ਨੇ। ਵੱਡੀ ਗਿਣਤੀ ਵਿੱਚ ਟਰੈਕਟਰ ਸੀ, ਟਰੈਕਟਰਾਂ ਦੇ ਉੱਪਰ ਝੰਡੀਆਂ ਲੱਗੀਆਂ। ਪ੍ਰਧਾਨ ਜੀ, ਇਹਦਾ ਵੱਡੀ ਤੁਸੀਂ ਬਣਾਤਾ ਵੀ ਚੋਣ, ਜਿਵੇਂ ਵੱਡੀਆਂ ਚੋਣਾਂ ਹੁੰਦੀਆਂ, ਭਾਵੇਂ ਛੋਟੀ ਚੋਣ ਕਿਹਾ ਜਾਂਦਾ ਇਹਨੂੰ, ਪਰ ਵੱਡੀ ਚੋਣ ਬਣਾਤਾ, ਵੱਡੀ ਗਿਣਤੀ ਟਰੈਕਟਰ ਲੈ ਕੇ ਜਾ ਰਹੇ ਹੋ, ਅ, ਝੰਡੇ ਵੀ ਲੱਗੇ ਹੋਏ ਨੇ, ਕਿਵੇਂ ਦੇਖਦੇ ਹੋ ਮਾਹੌਲ?
ਅੱਜ ਜੋ ਜੋਸ਼ ਇੱਥੇ ਅੱਜ ਵੇਖਣ ਨੂੰ ਮਿਲ ਸਕਿਆ, ਭੋਖੜਾ ਪਿੰਡ ਦੇ ਘਰ ਘਰ ਦਾ ਟਰੈਕਟਰ ਤੇ ਗਿੱਲ ਪੱਤੀ ਨਾਲ ਸਾਡੇ ਨੌਜਵਾਨ ਵੀਰ, ਇੱਥੋਂ ਦੀ ਗ੍ਰਾਮ ਪੰਚਾਇਤ ਸਾਰੇ ਮੈਂਬਰ, ਸਾਡੇ ਯੂਥ ਦੇ ਜਿਹੜੇ ਨੌਜਵਾਨ ਆਗੂ ਹੈ, ਸਾਡੀਆਂ ਮਾਵਾਂ ਭੈਣਾਂ ਬਹੁਤ ਵੱਡੀ ਗਿਣਤੀ ਦੇ ਵਿੱਚ। ਤੁਸੀਂ ਦੇਖੋ ਕਿੱਡਾ ਵੱਡਾ ਜਿਹੜਾ ਲਾਰਾ ਟਰੈਕਟਰਾਂ ਦਾ, ਮੈਂ ਕਦੇ ਐਮਐਲਏ ਦੀਆਂ ਚੋਣਾਂ ਵੇਲੇ ਜਾਂ ਬੀਬਾ ਦੀਆਂ ਚੋਣਾਂ ਵੇਲੇ ਵੀ ਨਹੀਂ ਵੇਖਿਆ ਜਿੰਨਾ ਅੱਜ ਉਤਸ਼ਾਹ ਬਣਿਆ ਪਿਆ ShiromaniAkaliDal ਪ੍ਰਤੀ। ਅਸੀਂ ਹੈਰਾਨ ਹੈ ਵੀ ਇੰਨਾ ਉਤਸ਼ਾਹ ਅਸੀਂ ਸੋਚ ਵੀ ਨਹੀਂ ਸਕਦੇ ਸੀ ਵੀ ਐਡਾ ਉਤਸ਼ਾਹ ਜੇ ਦੇਖਣ ਨੂੰ ਮਿਲੂਗਾ। ਅੱਜ ਲਾਸਟ ਦਿਨ ਹੈ ਚੋਣ ਪ੍ਰਚਾਰ ਦਾ ਵੀ, ਇਸ ਕਰਕੇ ਸਾਡੇ ਜਿਹੜਾ ਬਲਾੜ ਵਿੰਜੂ ਜ਼ੋਨ ਹੈ, ਇੱਥੋਂ ਬੀਬੀ ਬਲਜੀਤ ਕੌਰ ਤੇ ਭੋਖੜਾ ਤੇ ਗਿੱਲਪੱਤੀ ਦਾ ਜ਼ੋਨ ਬਲਾਕ ਸੰਮਤੀ ਦਾ ਬੀਬੀ ਸੁਖਜੀਤ ਕੌਰ, ਇਹਨਾਂ ਦੇ ਜਿਹੜੇ ਸਪੋਰਟਰ ਹੈ, ਇਹਨਾਂ ਦੇ ਜਿਹੜੇ ਸਾਰੇ ਇਹ ਪਰਿਵਾਰ ਵਾਂਗੂ ਇੱਕ ਸਾਰਾ ਨਗਰ ਇਹਨਾਂ ਦੇ ਨਾਲ ਲੱਗ ਕੇ ਚੋਣ ਲੜ ਰਿਹਾ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰ ਚੇਅਰਮੈਨ ਵੀ ਇਸ ਵਾਰ ShiromaniAkaliDal ਦਾ ਬਣੂਗਾ, ਸਾਰੇ ਲੋਕਾਂ ਦੀ ਕਿਰਪਾ ਦੇ ਨਾਲ ਤੇ ਅਕਾਲੀ ਵਰਕਰ ਤੇ ਲੀਡਰ ਸਾਹਿਬਾਨਾਂ ਦੀ ਮਿਹਨਤ ਦੇ ਨਾਲ, ਤੇ ਬਲਾਕ ਸੰਮਤੀ ਦੀਆਂ ਤਾਂ ਸਾਰੀਆਂ ਦੀਆਂ ਸਾਰੀਆਂ ਸੀਟਾਂ ਵਾਹਿਗੁਰੂ ਦੀ ਕਿਰਪਾ ਨਾਲ ਤੇ ਲੋਕਾਂ ਦੀ ਕਿਰਪਾ ਨਾਲ, ਵਰਕਰਾਂ ਦੀ ਮਿਹਨਤ ਨਾਲ ਅਸੀਂ ਜਿੱਤ ਰਹੇ।
ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਕਿਹਾ ਜਾ ਰਿਹਾ, ਸੈਮੀਫਾਈਨਲ 'ਚ ਹੀ ਲੱਗਦਾ ਚੰਗਾ ਰਿਸਪੌਂਸ ਮਿਲਦਾ।
ਲੋਕ ਅੱਜ ਕੱਲ ਅਸੀਂ ਤੜਕੇ ਦੇ ਸਵੇਰ ਦੇ ਅੱਠ ਵਜੇ ਦੇ ਲੱਗੇ ਪਿੰਡਾਂ 'ਚ, ਲੋਕ ਇਹ ਕਹੀ ਜਾਂਦੇ ਵੀ ਜੇ ਅੱਜ ਵਿਧਾਨ ਸਭਾ ਦੀਆਂ ਵੋਟਾਂ ਆ ਜਾਣ, ਮੇਰੇ ਖਿਆਲ 'ਚ ਇੱਕ ਸੌ ਸਤਾਰਾਂ ਸੀਟਾਂ ਹੀ ShiromaniAkaliDal ਜਿੱਤ ਸਕਦਾ। ਬਹੁਤ ਵੱਡੀ ਜਿਹੜੀ ਹੈਗੀ ਆ ਜੋਸ਼ ਲੋਕਾਂ ਦੇ ਵਿੱਚ ਤੇ ਬਹੁਤ ਵੱਡਾ ਲੋਕ ਇੰਨਾ ਅੱਕ ਚੁੱਕੇ ਆ ਕਿ ਜਿਹੜੇ ਝਾੜੂ ਦੇ ਵਰਕਰ ਸੀਗੇ, ਮੁੰਡੇ ਨੌਜਵਾਨ, ਉਹਨਾਂ ਦੇ ਮੂਹਰੇ ਲੱਗ ਕੇ ਉਹਨਾਂ ਨੇ ਕੰਮ ਕੀਤਾ, ਉਹ ਵੀ ਸਾਡੇ ਨਾਲ ਅੱਜ ਵੱਡੀ ਪੱਧਰ ਤੇ ਜੁੜ ਕੇ ਕੰਮ ਕਰ ਰਹੇ ਆ।
ਕੀ ਕਾਰਨ ਕੀ ਮੰਨਦੇ ਹੋ, ਕਿੰਨੇ ਕੁ ਮੁਸ਼ਕਲਾਂ ਕਿੰਨੀਆਂ ਤੁਹਾਡੇ ਇਲਾਕੇ 'ਚ ਅੱਜ ਇਕੱਠ ਹੋਇਆ? ਕਹਿੰਦੇ ਮੁਸ਼ਕਲਾਂ ਕਾਫੀ ਹੈਗੀਆਂ, ਸੁਣਵਾਈ ਨਹੀਂ ਹੋ ਰਹੀ ਤੇ ਲੋਕ ਅੱਕੇ ਬੈਠੇ।
ਇਹ ਮੁਸ਼ਕਲਾਂ ਦਾ ਤੁਸੀਂ ਸਮਝ ਲਓ ਵੀ ਤੁਸੀਂ ਤੁਹਾਨੂੰ ਪਤਾ ਲੱਗ ਗਿਆ ਹੋ ਜੀ ਅੱਜ ਦਾ ਇਕੱਠ ਵੇਖ ਕੇ। ਸਾਡੇ ਦੋ ਪਿੰਡਾਂ ਦਾ ਇਕੱਠ ਹੈ ਜੀ, ਭੋਖੜਾ ਤੇ ਗਿੱਲਪੱਤੀ ਜੀ। ਤੁਸੀਂ ਇਸ ਵੋਟਾਂ ਦੇ ਵਿੱਚ ਉਤਸ਼ਾਹ ਦੇਖੋ ਜੀ, ਲੋਕਾਂ ਦਾ ਇੱਕ ਉਤਸ਼ਾਹ ਵੀ ਹੈ, ਇੱਕ ਸਰਕਾਰ ਜੋ ਚੱਲ ਰਹੀ ਹੈ ਉਹਦੇ ਪਰ ਪ੍ਰਤੀ ਇੱਕ ਰੋਸ ਹੈ ਜਿਹੜਾ ਲੋਕ ਊਂ ਨਹੀਂ ਦੱਸ ਸਕਦੇ, ਪਰ ਐ ਰੋਸ ਕੱਢ ਕੇ ਅੱਜ ਦਿਖਾਤਾ ਲੋਕਾਂ ਨੇ ਵੀ ਜਿਹੜੀ ਸਰਕਾਰ ਨੇ ਕੀ ਕੰਮ ਕੀਤੇ ਹੈ ਤੇ ਕੀ ਨਹੀਂ ਕੀਤੇ। ਜੋ ਪਹਿਲਾਂ Akali Dal ਸਰਕਾਰ ਵੇਲੇ ਕੰਮ ਹੋਏ ਆ ਉਹ ਕੰਮ ਬੋਲ ਰਹੇ ਆ। ਤੁਸੀਂ ਪਿੰਡ ਦੇ ਵਿੱਚ ਜਾ ਕੇ ਦੇਖੋ, ਗਲੀਆਂ ਨਾਲੀਆਂ ਜੋ ਵੀ ਪਹਿਲਾਂ ਸਹੂਲਤਾਂ ਉਹ Akali Dal ਸਰਕਾਰ ਵੱਲੋਂ ਦਿੱਤੀਆਂ ਗਈਆਂ।
ਤੇ ਜੋ ਪਹਿਲਾਂ ਅੱਜ ਤੋਂ ਦੋ ਸਰਕਾਰਾਂ ਬਦਲੀਆਂ, ਕਾਂਗਰਸ ਆ ਗਈ, ਕਾਂਗਰਸ ਤੋਂ ਬਾਅਦ ਆਪਣੀ ਆਮ ਆਦਮੀ ਆ ਗਈ। ਕਾਂਗਰਸ ਵੀ ਨੇ ਵੀ ਪੰਜ ਸਾਲ ਹੱਥ ਤੇ ਹੱਥ ਧਰ ਕੇ ਬੈਠੇ ਰਹੇ ਆ ਤੇ ਆਮ ਆਦਮੀ ਤੁਸੀਂ ਸਿੱਟਾ ਦੇਖ ਹੀ ਰਹੇ ਹੋ ਕੀ ਕੰਮ ਕੀਤੇ ਆ ਤੇ ਉਹਨਾਂ ਕੰਮਾਂ ਕੀਤਿਆਂ ਦਾ ਅੰਜਾਮ ਇਹਨਾਂ ਨੂੰ ਭੁਗਤਣਾ ਪੈਣਾ ਜੀ। ਇਹ ਜਿਹੜਾ ਇਕੱਠ ਹੈ, ਇਹੀ ਸਬੂਤ ਦੇ ਰਿਹਾ ਹੈਗਾ ਵੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ, ਇੱਕ ਤਾਂ ਜਿਹੜੀਆਂ ਹੁਣ ਚੋਣਾਂ ਆ ਰਹੀਆਂ ਦੋ ਹਜ਼ਾਰ ਆਪਣਾ ਪੱਚੀ ਦੇ ਵਿੱਚ, ਆਹ ਜਿਹੜੀਆਂ ਚੋਣਾਂ ਦੇ ਵਿੱਚ ਚੌਦਾਂ ਤਰੀਕ ਨੂੰ ਵੱਧ ਤੋਂ ਵੱਧ ਲੋਕ ਆਪਣੇ ਵੋਟ ਪੋਲ ਕਰਕੇ ਵੱਧ ਤੋਂ ਵੱਧ ਵੱਡੀ ਲੀਡ ਦੇ ਵਿੱਚ ਸਾਰੇ ਉਮੀਦਵਾਰਾਂ ਨੂੰ ਜਿਤਾਉਣਗੇ। ਇਸ ਚੋਣਾਂ ਤੋਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਮੁੱਢ ਬੱਝਿਆ ਜਾਣਾਗਾ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਫਤਿਹ ਹੋਊਗੀ ਜੀ।
ਕੀ ਮੁੱਦੇ ਕੀ ਲੈ ਕੇ ਚੱਲ ਰਹੇ ਹੋ? ਕੀ ਕਿਸ ਤਰ੍ਹਾਂ ਦੇ ਮੁੱਦੇ, ਕਿਸ ਤਰ੍ਹਾਂ ਦੀ ਸਟੇਜਾਂ ਤੇ ਤੁਸੀਂ ਗੱਲ ਕਰਦੇ ਹੋ, ਲੋਕਾਂ ਨਾਲ ਗੱਲ ਕਰਦੇ ਹੋ, ਲੋਕ ਕੀ ਗੱਲਾਂ ਕਰਦੇ ਤੁਹਾਡੇ ਨਾਲ?
ਲੋਕ ਜੀ, ਲੋਕਾਂ ਵੱਲੋਂ ਪਰੇਸ਼ਾਨੀ ਇੰਨੀ ਕਿ ਲੋਕਾਂ ਨੂੰ ਜੀ ਇੱਕ ਵੀ ਕੰਮ ਨਹੀਂ ਹੋ ਰਿਹਾ ਜੀ। ਜੋ ਕੰਮ ਆ ਉਹ ਰੁਕੇ ਹੋਏ ਆ। ਜੇ ਕਿਤੇ ਕੋਈ Akali Dal ਦਾ ਸਰਪੰਚ ਬਣਿਆ ਹੋਇਆ ਤਾਂ ਉਹਨੂੰ ਕੰਮ ਗ੍ਰਾਂਟਾਂ ਹੋਣ ਦੇ ਬਾਵਜੂਦ ਵੀ ਕੰਮ ਨਹੀਂ ਕੀਤੇ ਜਾਣ ਦੇ ਰਹੇ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈਗਾ। ਇਸੇ ਕਰਕੇ ਇਹ ਜੋ ਇਕੱਠ ਤੁਸੀਂ ਦੇਖ ਰਹੇ ਆ, ਇਹ ਇਕੱਠ ਹੀ ਸਬੂਤ ਕਰਦਾਗਾ ਕਿ ਆਉਣ ਵਾਲੀ ਸਤਾਈ ਦੇ ਦੀਆਂ ਚੋਣਾਂ ਦੇ ਵਿੱਚ Akali Dal ਦੀ ਜਿੱਤ ਉਹ ਜਿਹੜੀ ਪੱਕੀ ਹੈ ਜੀ।
ਬੀਬੀਆਂ ਵਾਲਾ ਮੁੱਦਾ ਵੀ ਕਿਤੇ ਛਾਇਆ ਹੋਇਆ, ਕਹਿੰਦੇ ਹਜ਼ਾਰ ਹਜ਼ਾਰ ਰੁਪਈਆ ਅੱਜ ਵੀ ਡਿੱਕੀ ਜਾਂਦੀਆਂ ਬੀਬੀਆਂ, ਚੋਣਾਂ ਵੇਲੇ ਐਲਾਨ ਕੀਤਾ ਸੀ ਤੇ ਬੀਬੀਆਂ ਵੀ ਗੱਲਬਾਤ ਕਰਦੀਆਂ ਕੋਈ ਹੈ ਹਜ਼ਾਰ ਰੁਪਏ ਦੀ ਤੁਹਾਡੇ ਨਾਲ ਗੱਲ ਕਰਦੀਆਂ?
ਬਹੁਤ ਬਹੁਤ ਜ਼ਿਆਦਾ ਜੀ। ਜਿੱਥੇ ਵੀ ਕਿਤੇ ਇਕੱਠ ਹੁੰਦਾ ਹੈਗਾ ਹਨਾ, ਉੱਥੇ ਆਪਾਂ ਪੁੱਛਦੇ ਹਾਂ, ਜਦੋਂ ਬੀਬੀਆਂ ਨੂੰ ਪੁੱਛਿਆ ਜਾਂਦਾ ਹੈਗਾ, ਉਹ ਕਹਿੰਦੇ ਵੀ ਅਸੀਂ ਬੈਂਕਾਂ ਦੇ ਗੇੜੇ ਮਾਰ-ਮਾਰ ਕੇ ਥੱਕ ਚੁੱਕੇ ਹਾਂ, ਵੀ ਕਿਸੇ ਕਿਤੇ ਨਾ ਕਿਤੇ ਆਊਗਾ। ਜਾਲੀ ਅਫਵਾਹ ਫੈਲਾਈ ਜਾਂਦੀ ਹੈ ਕਿ ਜੀ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਆ ਗਏ। ਬੀਬੀਆਂ ਵਿਚਾਰੀਆਂ ਖੱਜਲ ਹੋ ਰਹੀਆਂ ਹੈਗੀਆਂ, ਬੈਂਕਾਂ ਦੇ ਵਿੱਚ ਜਾ ਜਾ ਕੇ ਮੁੜ ਰਹੀਆਂ ਹੈਗੀਆਂ। ਤੁਹਾਨੂੰ ਬਾਕੀ ਸਭ ਨੂੰ ਪਤਾ ਹੀ ਹੈ ਕੀ ਕੀ ਕੰਮ ਹੋ ਗਏ ਤੇ ਕੀ ਕਰੇ ਆ ਤੇ ਕੀ ਕੀ ਇਹ ਤੋਂ ਬਾਅਦ ਇਹਨਾਂ ਨੇ ਕਰਨੇ ਆ ਜੀ।
ਬਿਲਕੁਲ, ਇਹ ਸਨ ShiromaniAkaliDal ਦੇ ਆਗੂ ਜਿਨ੍ਹਾਂ ਨੇ ਦੱਸਿਆ ਕਿ ਲੋਕ ਨੇ ਜਿਹੜੇ ਮੌਜੂਦਾ ਸਰਕਾਰ ਤੋਂ ਅੱਕੇ ਹੋਏ ਨੇ, ਸਰਕਾਰ ਨੇ ਵਾਅਦੇ ਬਹੁਤ ਕੀਤੇ ਪਰ ਵਾਅਦੇ ਪੂਰੇ ਨਾ ਹੋਣ ਕਰਕੇ ਇਸ ਵਾਰ ਲੋਕ ਵੱਡੀ ਗਿਣਤੀ ਵਿੱਚ Akali Dal ਦੇ ਖੇਮੇ 'ਚ ਜਾ ਰਹੇ ਨੇ ਤੇ Akali Dal ਦੇ ਉਮੀਦਵਾਰਾਂ ਨੂੰ ਜਿੱਤ ਹਾਸਲ ਕਰਾਉਣਗੇ। ਪਰ ਵੇਖਣਾ ਹੋਵੇਗਾ ਕਿ ਆਖਿਰਕਾਰ ਚੌਦਾਂ ਤਰੀਕ ਨੂੰ ਲੋਕ ਕਿਹਨਾਂ ਨੂੰ ਵੋਟਾਂ ਪਾਉਂਦੇ ਨੇ ਤੇ ਕਿਹਨਾਂ ਨੂੰ ਜਿਤਾਉਂਦੇ ਨੇ। Manish Garg, P T C News, Bathinda.